ਵੋਟਾਂ ਤੋਂ ਪਹਿਲਾਂ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਅੱਜ ਲੱਗ ਸਕਦਾ ਹੈ ਤੇ ਉੱਥੇ ਹੀ ਪਵਨ ਟੀਨੂ ਜਿਹੜੇ ਕਿ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਨੇ। ਤੇ ਦੱਸ ਦਈਏ ਕਿ ਇਹ ਵੱਡੀ ਖਬਰ ਹੈ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਪਵਨ ਟੀਨੂ ਜਿਹੜੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਕਰ ਸਕਦੇ ਨੇ ਤੇ ਜਿਸ ਦੇ ਦੌਰਾਨ ਇੱਕ ਵੱਡਾ ਝਟਕਾ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਲੱਗ ਸਕਦਾ ਹੈ। ਤੇ ਦੱਸ ਦਈਏ ਕਿ ਵੋਟਾਂ ਆ ਰਹੀਆਂ ਨੇ ਤੇ ਵੋਟਾਂ ਤੋਂ ਪਹਿਲਾਂ ਲਗਾਤਾਰ ਸਿਆਸਤ ਪੂਰੀ ਤਰ੍ਹਾਂ ਜਿਹੜੀ ਕਿ ਗਰਮਾਈ ਹੋਈ ਹੈ ਤੇ ਸਿਆਸਤ ਦੇ ਵਿੱਚ ਹਲਚਲ ਆ ਜਿਹੜੀ ਤੇਜ਼ ਹੋਈ ਹੋਈ ਹੈ ਤੇ ਉੱਥੇ ਹੀ ਦਲ ਬਦਲੀਆਂ ਨੂੰ ਲੈ ਕੇ ਲਗਾਤਾਰ ਚਰਚਾਵਾਂ ਵੀ ਹੋ ਰਹੀਆਂ ਨੇ ਤੇ ਕੋਈ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦਾ ਪੱਲਾ ਫੜ ਰਿਹਾ ਹੈ ਤੇ ਕੋਈ ਬੀਜੇਪੀ ਦੇ ਵਿੱਚੋਂ ਆਪਣੀ ਜਿਹੜੀ ਕਿ ਪਾਰਟੀ ਛੱਡ ਕੇ ਕੋਈ ਅਕਾਲੀ ਦਲ ਨੂੰ ਜੁਆਇਨ ਕਰ ਰਿਹਾ ਹੈ ਤੇ ਲਗਾਤਾਰ ਆਪਣੀਆਂ ਪਾਰਟੀਆਂ ਛੱਡ ਕੇ ਕੋਈ ਦੂਜੀਆਂ ਪਾਰਟੀਆਂ ਨੂੰ ਜੁਆਇਨ ਕਰ ਰਿਹਾ ਹੈ ਤੇ ਇਸ ਦਲ ਬਦਲੀਆਂ ਨੂੰ ਲੈ ਕੇ ਲਗਾਤਾਰ ਚਰਚਾਵਾਂ ਜਿਹੜੀਆਂ ਕਿ ਹੋ ਰਹੀਆਂ ਨੇ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੁਝ ਜਿਹੜੇ ਕਿ ਧਿਰ ਨੇ, ਜਿਹੜੇ ਕਿ ਉਮੀਦਵਾਰ ਨੇ, ਜਿਹੜੇ ਕਿ ਵਿਧਾਇਕ ਨੇ, ਉਹ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਦੁਬਾਰਾ ਵਾਪਸੀ ਕੀਤੀ ਤੇ ਅੱਜ ਫਿਰ ਤੋਂ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਲ ਬਦਲੀ ਆਉਣ ਜਾ ਰਹੀ ਹੈ। ਤੇ ਦੱਸ ਦਈਏ ਕਿ ਪਵਨ ਕੁਮਾਰ ਟੀਨੂ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਨੇ ਤੇ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਜਿਹੜਾ ਕਿ ਲੱਗ ਸਕਦਾ ਹੈ। ਤੇ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਜਿਹੜੇ ਅਤੇ ਜਲੰਧਰ ਦੀ ਦਾਮਪੁਰ ਸੀਟ ਤੋਂ ਵਿਧਾਇਕ ਪਵਨ ਕੁਮਾਰ ਟਿੰਕੂ ਜਿਹੜੇ ਕਿ ਟੀਨੂ, ਸੌਰੀ ਮਾਫ ਕਰਨਾ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣਗੇ ਤੇ ਇਸ ਗੱਲ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਜਿਹੜੀ ਕਿ ਸਾਹਮਣੇ ਆ ਰਹੀ ਹੈ। ਤੇ ਟੀਨੂ ਜਿਹੜੇ ਕਿ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਜਿਹੜਾ ਕਿ ਸ਼ਾਮਿਲ ਹੋ ਸਕਦੇ ਨੇ ਤੇ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ ਤੇ ਪਰ ਇਹ ਜਿਹੜੀ ਗੱਲ ਹੈ, ਇਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਜਿਹੜਾ ਕਿ ਲੱਗ ਸਕਦਾ ਹੈ ਤੇ ਜਿਸ ਤੋਂ ਬਾਅਦ ਇਸ ਗੱਲ ਦੇ ਉੱਤੇ ਪਰ ਇਸ ਗੱਲ ਤੋਂ ਉਹਨਾਂ ਨੇ ਜਿਹੜਾ ਕਿ ਇਨਕਾਰ ਵੀ ਕਰਦੇ ਹੋਏ ਦਿਖਾਈ ਦੇ ਰਹੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਉਹ ਪੱਲਾ ਫੜਨਗੇ ਤੇ ਦੱਸਿਆ ਜਾ ਰਿਹਾ ਕਿ ਦੁਪਹਿਰ ਤੋਂ ਬਾਅਦ ਇੱਕ ਵੱਡੀ ਕਾਨਫਰੰਸ ਵੀ ਹੋ ਸਕਦੀ ਹੈ ਤੇ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਪਵਨ ਕੁਮਾਰ ਟੀਨੂ ਜਿਹੜੇ ਕਿ ਅੱਜ ਆਮ ਆਦਮੀ ਪਾਰਟੀ ਦਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨਗੇ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਿ ਉਹਨਾਂ ਨੇ ਛੱਡ ਦਿੱਤਾ ਤੇ ਜਿਸ ਤੋਂ ਬਾਅਦ ਜਿਹੜਾ ਕਿ ਜਲੰਧਰ ਹੁਣ ਜਿਹੜੀ ਕਿ ਸੀਟ ਤੋਂ ਬਾਅਦ ਕਿਹਾ ਜਾ ਰਿਹਾ ਕਿ ਜਲੰਧਰ ਸੀਟ ਤੋਂ ਬਾਅਦ ਉਮੀਦਵਾਰ ਉੱਥੋਂ ਬਣਾਇਆ ਜਾ ਸਕਦਾ ਹੈ ਤੇ ਇਸ ਤੋਂ ਬਾਅਦ ਲਗਾਤਾਰ ਹੁਣ ਚਰਚਾਵਾਂ ਜਿਹੜੀਆਂ ਕਿ ਹੋ ਰਹੀਆਂ ਨੇ ਤੇ ਉੱਥੇ ਹੀ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਜਿਹੜਾ ਕਿ ਲੱਗ ਸਕਦਾ ਹੈ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਕੈਂਡੀਡੇਟਾਂ ਨੂੰ ਲੈ ਕੇ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਵਿੱਚ ਹਜੇ ਵੀ ਜਿਹੜਾ ਕਿ ਦੋ ਜਿਹੜੀਆਂ ਕਿ ਨਾਮ ਜਿਹੜੇ ਕਿ ਉਮੀਦਵਾਰਾਂ ਦੇ ਐਲਾਨਣੇ ਬਾਕੀ ਨੇ। ਤੇ 16 ਅਪ੍ਰੈਲ ਨੂੰ ਜਿਹੜਾ ਕਿਹਾ ਗਿਆ ਹੈ ਕਿ ਲੁਧਿਆਣਾ ਤੇ ਜਲੰਧਰ ਦੇ ਵਿੱਚ ਜਿਹੜੇ ਕਿ ਨਾਮ ਅੱਗੇ ਆ ਸਕਦੇ ਨੇ, ਤੇ ਜਿਸ ਤੋਂ ਬਾਅਦ ਹੁਣ ਪਵਨ ਕੁਮਾਰ ਜਿਹੜੇ ਕਿ ਟੀਨੂ, ਉਹਨਾਂ ਨੇ ਵੀ ਅੱਜ ਅਕਾਲੀ ਦਲ ਨੂੰ ਛੱਡ ਦਿੱਤਾ ਹੈ ਤੇ ਉੱਥੇ ਹੀ ਇਹ ਕਿਹਾ ਜਾ ਰਿਹਾ ਕਿ ਜਲੰਧਰ ਦੀ ਟਿਕਟ ਹੈ ਜਿਹੜੀ ਕਿ ਉਹਨਾਂ ਨੂੰ ਮਿਲ ਸਕਦੀ ਹੈ। ਤੇ ਬੀਤੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਨੂੰ ਚੁਣਿਆ ਗਿਆ ਸੀ, ਟਿਕਟ ਮਿਲੀ ਸੀ, ਪਰੰਤੂ ਸੁਸ਼ੀਲ ਰਿੰਕੂ ਜਿਹੜੇ ਕਿ ਉਹਨਾਂ ਨੇ ਆਪਣੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਨੂੰ ਜੁਆਇਨ ਕਰ ਲਿਆ, ਬੀਜੇਪੀ ਦਾ ਪੱਲਾ ਫੜਿਆ ਤੇ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਤਿੱਖੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਪਰੰਤੂ ਹੁਣ ਜਲੰਧਰ ਤੇ ਲੁਧਿਆਣਾ ਦੀ ਟਿਕਟ ਦੇਖਣਯੋਗ ਹੋਵੇਗੀ ਕਿ ਕੌਣ ਉਮੀਦਵਾਰ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨਿਆ ਜਾਵੇਗਾ। ਪਰੰਤੂ ਹੁਣ ਇੱਕ ਨਾਮ ਹੈ ਜਿਹੜਾ ਕਿ ਚਰਚਾਵਾਂ ਦੇ ਵਿੱਚ ਹੁਣ ਆ ਰਿਹਾ ਹੈ ਤੇ ਉੱਥੇ ਹੀ ਜਲੰਧਰ ਦੇ ਵਿੱਚ ਪਵਨ ਕੁਮਾਰ ਟੀਨੂ ਨੂੰ ਜਿਹੜਾ ਕਿ ਟਿਕਟ ਮਿਲ ਸਕਦੀ ਹੈ ਤੇ ਲੁਧਿਆਣਾ ਦੇ ਵਿੱਚੋਂ ਵੀ ਕੋਈ ਜਿਹੜਾ ਨਵਾਂ ਚਿਹਰਾ ਦੇਖਣ ਨੂੰ ਮਿਲ ਸਕਦਾ ਹੈ। ਤੇ ਉੱਥੇ ਹੀ ਪਹਿਲਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਉੱਥੇ ਜਿਹੜੇ ਕਿ ਚੱਬੇਵਾਲ, ਰਾਜਕੁਮਾਰ ਚੱਬੇਵਾਲ ਆਏ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਹੁਸ਼ਿਆਰਪੁਰ ਦੀ ਟਿਕਟ ਮਿਲੀ ਤੇ ਹੁਣ ਪਵਨ ਕੁਮਾਰ ਟੀਨੂ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦਿੱਤਾ ਤੇ ਜਿਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਅਤੇ ਜਲੰਧਰ ਅਤੇ ਲੁਧਿਆਣਾ ਦੇ ਵਿੱਚ ਜਿਹੜੀ ਟਿਕਟ ਹਜੇ ਦੇਖਣਯੋਗ ਇਹ ਹੋਵੇਗਾ ਕਿ ਕਿਸ ਨੂੰ ਮਿਲਦੀ ਹੈ। ਪਰੰਤੂ ਜਲੰਧਰ ਅਤੇ ਲੁਧਿਆਣਾ ਦੀ ਟਿਕਟ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ 16 ਅਪ੍ਰੈਲ ਨੂੰ ਇਹ ਦੋਵਾਂ ਨਾਵਾਂ ਦੀ ਜਿਹੜੀ ਉਮੀਦਵਾਰਾਂ ਦੀ ਲਿਸਟ ਜਲਦ ਜਾਰੀ ਕਰਾਂਗੇ ਤੇ ਜਿਸ ਤੋਂ ਬਾਅਦ ਹੁਣ ਜਲੰਧਰ ਅਤੇ ਲੁਧਿਆਣਾ ਚਰਚਾਵਾਂ ਦੇ ਵਿੱਚ ਹੈ। ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਪਵਨ ਕੁਮਾਰ ਟੀਨੂ ਅੱਜ ਛੱਡ ਚੁੱਕੇ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਉਹ ਜੁਆਇਨ ਕਰਨਗੇ। ਤੇ ਉੱਥੇ ਹੀ ਇਹ ਵੀ ਚਰਚਾਵਾਂ ਜਿਹੜੀਆਂ ਕਿ ਸੂਤਰਾਂ ਦੇ ਹਵਾਲੇ ਤੋਂ ਆ ਰਹੀਆਂ ਨੇ ਤੇ ਜਿਸ ਦੇ ਦੌਰਾਨ ਕਿਹਾ ਜਾ ਰਿਹਾ ਹੈ ਕਿ ਜਲੰਧਰ ਤੋਂ ਪਵਨ ਕੁਮਾਰ ਟੀਨੂ ਨੂੰ ਟਿਕਟ ਮਿਲ ਸਕਦੀ ਹੈ ਤੇ ਜਿਸ ਤੋਂ ਬਾਅਦ ਹੁਣ ਜਲੰਧਰ ਤੋਂ ਪਵਨ ਕੁਮਾਰ ਟੀਨੂ ਜਿਹੜੇ ਕਿ ਉਮੀਦਵਾਰ ਆਮ ਆਦਮੀ ਪਾਰਟੀ ਐਲਾਨ ਸਕਦੀ ਹੈ। ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੈ ਤੇ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਚਰਚਾਵਾਂ ਜਿਹੜੇ ਸੂਤਰਾਂ ਦੇ ਹਵਾਲੇ ਤੋਂ ਆ ਰਹੀਆਂ ਨੇ ਕਿ ਜੇਕਰ ਅਕਾਲੀ ਦਲ ਨੂੰ ਜੇ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਜਿਹੜਾ ਕਿ ਪਵਨ ਕੁਮਾਰ ਟੀਨੂ ਫੜਦੇ ਨੇ ਤਾਂ ਉਹਨਾਂ ਨੂੰ ਜਲੰਧਰ ਤੋਂ ਟਿਕਟ ਮਿਲਣ ਦੇ ਬਹੁਤ ਸਾਰੇ ਚਾਂਸ ਜਿਹੜੇ ਮਿਲ ਸਕਦੇ ਨੇ ਤੇ ਜਿਸ ਤੋਂ ਬਾਅਦ ਜਲੰਧਰ ਜਿਹੜੀ ਟਿਕਟ ਆ ਉਸ ਦੇ ਵਿੱਚ ਦਾਅਵੇਦਾਰੀ ਹੈ ਜਿਹੜੀ ਕਿ ਪਵਨ ਕੁਮਾਰ ਟਿੰਕੂ ਨੂੰ ਦੇ ਸਕਦੇ ਨੇ। ਤੇ ਜਿਸ ਤੋਂ ਬਾਅਦ ਟੀਨੂ ਨੂੰ ਇਹ ਗੱਲ ਤੋਂ ਬਾਅਦ ਹੁਣ ਲਗਾਤਾਰ ਇਹ ਚਰਚਾਵਾਂ ਜਿਹੜੀਆਂ ਕਿ ਬਣੀਆਂ ਹੋਈਆਂ ਨੇ ਤੇ ਇਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਅੱਜ ਜਿਹੜਾ ਕਿ ਪਵਨ ਕੁਮਾਰ ਟੀਨੂ ਨੂੰ ਜਿਹੜਾ ਕਿ ਸ਼ਾਮਲ ਕਰਨਗੇ ਤੇ ਜਿਸ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਇਹ ਵੱਡੀ ਮੀਟਿੰਗ ਹੋਵੇਗੀ ਤੇ ਜਿਸ ਦੇ ਵਿੱਚ ਵੱਡੀ ਇੱਕ ਫਿਰ ਤੋਂ ਜੁਆਇਨਿੰਗ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ। ਤੇ ਹੁਣ ਲਗਾਤਾਰ ਇਹ ਚਰਚਾ ਜਿਹੜੀ ਕਿ ਚਾਰੇ ਪਾਸੇ ਛਿੜੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਇੱਕ ਵੱਡਾ ਫਿਰ ਤੋਂ ਝਟਕਾ ਲੱਗਿਆ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵੇਂ ਚਿਹਰੇ ਦੀ ਜਿਹੜੀ ਕਿ ਜੁਆਇਨਿੰਗ ਹੋਣ ਜਾ ਰਹੀ ਹੈ।